ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਡਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ, ਨੇੜੇ ਮੋਗਾ ਸ਼ਹਿਰ ਰਹਿ ਜਾਂਦਾ ਜੀ। ਜਿਹੜੇ ਘਰੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ ਜੀ, ਬਾਈ ਹੁਣਾਂ ਦਾ ਇਹ ਟਰੈਕਟਰ ਦਾ ਵਪਾਰ ਦਾ ਕੰਮ ਆ ਵੀਰੇ। ਹਮੇਸ਼ਾ ਇੱਕ ਦੋ ਹੀ ਟਰੈਕਟਰ ਹੁੰਦੇ ਆ ਬਾਈ ਕੋਲ, ਪਰ ਸਾਫ਼ ਸੁਥਰੇ ਹੁੰਦੇ ਆ ਜੀ, ਚੰਗੀ ਕੰਡੀਸ਼ਨ ਵਾਲੇ ਜੀ। ਵੀਡੀਓ ਨੂੰ ਐਂਡ ਤੱਕ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਅੰਗਰੇਜ਼ ਸਿੰਘ ਆ, ਪਿੰਡ ਡਾਲਾ ਜੀ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ।
ਅਠਾਨਵੇਂ ਜ਼ੀਰੋ ਚੌਂਤੀ ਅਠਾਨਵੇਂ ਚਾਰ ਚੁਤਾਲੀ।
ਠੀਕ ਹੈ ਵੀਰੇ, ਦੋ ਆ ਜੀ ਟਰੈਕਟਰ?
ਹਾਂਜੀ, ਦੋ ਆ, ਦੋਵੇਂ ਬਾਰਾਂ ਮਾਡਲ ਟਰੈਕਟਰ।
ਦੋਨੇ ਬਾਰਾਂ ਮਾਡਲ ਆ ਜੀ।
ਹਾਂਜੀ।
ਪਹਿਲਾਂ ਆਪਾਂ ਫਾਰਮ ਟਰੈਕ ਤੋਂ ਸ਼ੁਰੂ ਕਰਦੇ ਹਾਂ, ਸੱਠ E P I super super Max ਆ ਜੀ।
ਹਮ। super Max ਹਾਂਜੀ।
ਠੀਕ ਹੈ ਵੀਰੇ, ਦੋ ਹਜ਼ਾਰ ਬਾਰਾਂ ਮਾਡਲ ਆ ਜੀ ਇਹ?
ਹਾਂਜੀ, ਬਾਰਾਂ ਮਾਡਲ।
ਠੀਕ ਆ ਬਾਈ, ਕਿੰਨਵੇਂ ਨਾਮ ਆ ਜੀ ਇਹ?
ਤੇ ਫਸਟ ਓਨਰ ਹੀ ਆ।
ਪਹਿਲੇ ਨਾਮ। ਕਿੱਥੋਂ ਦਾ ਨੰਬਰ ਆ ਜੀ?
ਪੀਵੀ ਦਸ ਲੁਧਿਆਣੇ ਦਾ।
ਲੁਧਿਆਣੇ ਦਾ ਨੰਬਰ ਆ ਜੀ।
ਹਾਂਜੀ।
ਠੀਕ ਆ, ਕੰਡੀਸ਼ਨ ਬਹੁਤ ਸਾਫ਼ ਪਈ ਆ ਹਨਾ ਬਾਈ?
ਹਾਂਜੀ।
ਫੁੱਲ ਸਾਫ਼ ਕੰਡੀਸ਼ਨ ਆ। ਰੇਡੀਅਲ ਟਾਇਰ ਆ ਵੀਰੇ?
ਹਾਂਜੀ, ਰੇਡੀਅਲ।
ਠੀਕ ਹੈ ਜੀ।
ਕੰਪਨੀ ਦੇ ਆ।
ਹੂੰ, ਰੇਡੀਅਲ ਟਾਇਰ ਆ। ਬਾਕੀ ਤੁਸੀਂ ਕੰਡੀਸ਼ਨ ਬੈਕ ਸਾਈਡ ਤੋਂ ਵੀ ਦੇਖ ਸਕਦੇ ਹੋ। ਇੰਜਨ ਗੇਅਰ ਦਾ ਵੀਰੇ ਕਿਵੇਂ ਆ?
ਇੰਜਨ ਗੇਅਰ ਦਾ ਦੋ ਦਿਨ ਵਾਹ ਕੇ ਫੇਰ ਪੈਸੇ ਦੇ ਦੇਵੇ ਯਾਰ।
ਇੰਨੀ ਗਾਰੰਟੀ ਆ?
ਹਾਂਜੀ।
ਠੀਕ ਆ।
ਅੱਠ ਫੁੱਟਾ ਰੂਟਾਵੇਟਰ ਤੇ ਵਾਹਿਆ ਆਪਾਂ, ਆਲੂ ਲਾਏ ਯਾਰ ਕੀ।
ਠੀਕ ਆ, ਇਹਦੇ ਨਾਲ ਹੀ ਲਾਏ ਆ?
ਹਾਂਜੀ, ਇਹਦੇ ਨਾਲ ਹੀ ਲਾਏ।
ਠੀਕ ਆ, ਵਧੀਆ ਚੱਲਦਾ? ਪੂਰੀ ਵਧੀਆ ਪਰਫਾਰਮੈਂਸ ਆ।
ਹਾਂ, ਪੂਰਾ ਪੂਰਾ ਵਧੀਆ ਜੀ।
ਠੀਕ ਆ ਬਾਈ।
ਹਾਂਜੀ।
ਤੇ
ਨਾ ਇਹ ਆਮ ਟਰੈਕਟਰ ਨਾ ਝਟਕੇ ਜੇ ਮਾਰਦੇ ਆ ਜਿਹੜੇ ਦੂਜਾ ਹਾਂਜੀ, ਧੱਕਾ ਮਾਰਦੇ ਐ।
ਝਟਕਾ ਧੱਕਾ ਮਾਰਨ ਲੱਗ ਜਾਂਦੇ ਆ। ਹੂੰ।
ਇਹ ਰੇਪੀਆ ਚੱਲੂਗਾ ਇੱਥੇ।
ਰੇਪੀਆ ਚੱਲੂਗਾ ਤੇ ਸਾਇਲੈਂਟ ਹਨਾ ਬਾਈ?
ਹਾਂਜੀ।
ਤੇ ਹੂੰ।
ਮਰਾਡਾ ਮਰੂਡਾ ਵੇਖ ਟਰੈਕਟਰ ਐ ਪਿਆ, ਕੋਈ ਮੱਖੀ ਜਿੰਨਾ ਦਾਗ ਹੋਣੀ।
ਇਹ ਤਾਂ ਗੱਲ ਹੈਗੀ, ਵਿੱਚੋਂ ਵੀ ਕੰਡੀਸ਼ਨ ਪੂਰੀ ਸਾਫ਼ ਆ। ਇਹ ਗੱਲ ਨਹੀਂ ਬਈ ਮਗਰਾੜ ਅੰਦਰ ਬਾਹਰੋਂ ਕਰੇ ਹੋਣਗੇ ਜੀ।
ਹਾਂ। ਫਾਈਬਰ ਦੀ ਛਤਰੀ ਲੱਗੀ ਆ।
ਫਾਈਬਰ ਦੀ ਛਤਰੀ, ਡੰਡਾ ਫੱਟੀ ਕਿ ਕੱਲੀ ਫੱਟੀ ਆ?
ਨਾ। ਨਹੀਂ ਨਹੀਂ, ਸਾਰਾ ਸਮਾਨ ਹੀ ਦੇਵਾਂਗੇ, ਗੁੱਲੇ ਤਾਂ ਹੀ ਦੇਵਾਂਗੇ।
ਠੀਕ ਆ। ਫੁੱਲ ਅਸੈਸਰੀ ਨਾਲ ਮਿਲੂਗੀ, ਜਾਨੀ ਗੁੱਲਾ, ਡੰਡਾ, ਫੱਟੀ ਤੇ ਵਿਦ ਤੁਹਾਡਾ ਫਾਇਦਾ ਹੋ ਜਾਣਾ ਬਈ।
ਹਾਂਜੀ।
ਫਾਈਬਰ ਦੀ ਛਤਰੀ ਨਾਲ ਹੀ ਲੱਗੀ ਆ। ਇਹ ਨੌਨ ਪਾਵਰ ਚ ਆ ਗਿਆ ਹਨਾ ਬਾਈ?
ਹਾਂ, ਨਾ ਆ ਰੈਮ ਰੂਮ ਵੇਖ ਟਰੈਕਟਰ ਤੇ।
ਹੂੰ ਪੂਰੀ ਚਮਕਦਾ। ਜਾਨੀ ਕੰਡੀਸ਼ਨ ਸਾਫ਼ ਆ, ਕੋਈ ਐ ਹੂੰ।
ਹਾਂ, ਨਹੀਂ ਆਮ ਲੁਧਿਆਣੇ ਲੁਧਿਆਣੇ ਦਾ ਨੰਬਰ ਦਾ ਟਰੈਕਟਰ ਉਹ ਹੀ ਸਾਫ਼ ਹੁੰਦਾ ਜੀ।
ਰਫ ਡਰਾਈਵ ਨਹੀਂ ਹੋਈ ਵੀ?
ਨਹੀਂ ਜੀ, ਇਕੱਤੀ ਸੌ ਕੁਛ ਘੰਟੇ ਚੱਲਿਆ ਵਾ।
ਜਾਨੀ ਸਾਂਭ ਕੇ ਚੱਲਿਆ ਰੀਜਨਲ ਜੀ।
ਮੀਟਰ ਖਿਲਾ ਸਕਦਾ ਵਾ, ਚੈੱਕ ਕਰਾ ਲਵੇ ਮੀਟਰ ਬੰਦਾ।
ਚੈੱਕ ਕਰਾ ਲਵੇ।
ਹਾਂਜੀ, ਜੇ ਕੋਈ ਪਿੱਛੇ ਕੀਤਾ ਹੋਵੇ ਜਾਂ ਕੋਈ ਛੇੜਖਾਨੀ ਮੀਟਰ ਨਾ ਹੋਈ ਹੋਵੇ।
ਹੂੰ ਛੇੜਖਾਨੀ ਕੀਤੀ ਹੋਵੇ। ਬਾਕੀ
ਆ ਲੈਫਟ ਪੰਪ ਵੀ ਹਜੇ ਨਾਲ ਦਾ, ਨਾਟ ਨੋਟ ਖੁੱਲੇ ਨਹੀਂ ਗਈ।
ਨਾਲ ਦਾ ਪਿਆ। ਹੂੰ, ਨਟ ਕੋਈ ਨਹੀਂ ਖੁੱਲਿਆ, ਚਾਬੀ ਵੀ ਨਹੀਂ ਲੱਗੀ।
ਹਾਂ। ਹਾਂ, ਕਲੱਚ ਕਲੁੱਚ ਨੂੰ ਨਹੀਂ ਚਾਬੀ ਲੱਗੀ।
ਬਾਕੀ ਤੁਸੀਂ- ਹੂੰ, ਠੀਕ ਆ।
ਹਾਂਜੀ।
ਬਾਕੀ ਵੀਰੇ ਆ ਇਧਰੋਂ ਵੇਖ ਲਓ, ਬੈਕ ਵਾਲਾ ਟਾਪਾ ਵੀ ਨਹੀਂ ਭੂਰਾ ਵੀ ਕਿਤੋਂ ਚਾਬੀ ਨਹੀਂ ਲੱਗੀ। ਸਾਰੇ ਓਰੀਜਨਲ ਹੀ ਨਾਟ ਆ ਜਿੰਨੇ ਹੈਗੇ ਆ। ਕੁਆਲਿਟੀ ਤੁਸੀਂ ਚੈੱਕ ਕਰ ਲਓ ਵੀਰੇ।
ਆਹ ਖਿਲਾ ਕੇ ਖੋਲ ਕੇ ਵੇਖ ਲਓ।
ਹੂੰ। ਇਹ ਵੀ ਖੋਲ ਦਿਓ ਤੇ ਉਹ ਵੀ ਖੋਲ
ਕੋਈ ਤੂੜੀ ਵਾਲੀ ਤੇ ਨਹੀਂ ਚੱਲਿਆ ਵਾ, ਵਾਹਣ ਵਾਹਣ ਚ ਚੱਲਿਆ ਜਿੰਨਾ ਜਿੰਨਾ ਟਰੈਕਟਰ ਚੱਲਿਆ ਵਾ।
ਠੀਕ ਆ।
ਹਾਂਜੀ।
ਐਂਡ ਸਾਫ਼ ਆ ਹਨਾ ਬਾਈ ਪੂਰਾ?
ਹਾਂ, ਰੇਡੀਏਟਰ ਵੀ ਨਾਲ ਦਾ ਹਾਲ ਤਾਂ ਹੀ।
ਓਰੀਜਨਲ ਹੀ ਆ।
ਹਾਂ।
ਏਜੰਸੀ ਵਾਲੇ।
ਹਾਂਜੀ।
ਤੇ ਕਿਤੋਂ ਲੀਕੇਜ ਵਗੈਰਾ?
ਆ ਨਿਕਲ ਨਿਕਲ ਪੂਰਾ ਪਿਆ ਵਾ ਜੀ।
ਹੂੰ, ਲੀਕੇਜ ਵਗੈਰਾ ਵੀ ਕਿਤੋਂ ਨਹੀਂ ਹਨਾ ਬਾਈ? ਪੰਪ ਵੀ ਕੋਈ ਨਹੀਂ ਖੁੱਲਿਆ ਮੇਰੇ ਹਿਸਾਬ ਨਾਲ ਹਨਾ?
ਨਹੀਂ ਖੁੱਲਿਆ ਵਾ।
ਐਂਡ ਓਰੀਜਨਲ ਨਟਾਂ ਦੇ ਖੜਾ ਹਜੇ ਤਾਂ।
ਹਾਂਜੀ।
ਇਹਦੀ ਕੀਮਤ ਕੀ ਰਹਿਣ ਵਾਲੀ ਹੈ ਵੀਰੇ?
ਕੀਮਤ ਆਪਾਂ ਦੇਣ ਲੈਣ ਨਾਲ ਕੋਈ ਕਰਕੇ ਅੱਜ ਅੱਜ ਆਫਰਾਂ ਦੇ ਦਈਏ ਹੈਂ, ਜਿਹਦੇ ਨਾਲ ਆਪਣਾ ਸੌਦਾ ਹੋਊਗਾ ਟੈਂਕੀ ਫੁੱਲ ਭਰਾ ਕੇ ਦੇਵਾਂਗੇ ਤੇਲ ਦੀ।
ਆ ਯੈਸ ਨੋ, ਮਾਘੀ ਆਫਰ ਹੀ ਦੇ ਦਿਓ ਜੀ, ਮਾਘੀ ਆਫਰ ਹੀ। ਤੇਲ ਦੀ ਟੈਂਕੀ ਫੁੱਲ ਨੱਕ ਤੇ ਕਰ।
ਹਾਂ, ਫੁੱਲ ਫੁੱਲ, ਹਾਂ, ਨੱਕ ਤੇ ਕਰਾ।
ਠੀਕ ਆ, ਇਹ ਵੱਡਾ ਆਫਰ ਆ।
ਹਾਂ ਹਾਂਜੀ।
ਤੇ ਕੀਮਤ ਇਹਦੀ
ਕੀਮਤ ਇਹਦੀ ਤਿੰਨ ਲੱਖ ਤੇ ਪੱਚੀ ਹਜ਼ਾਰ ਰੁਪਈਆ ਹੀ ਅੱਜ।
ਪਲੱਸ ਟੈਂਕੀ ਤੇਲ ਦੀ।
ਹਾਂਜੀ।
ਠੀਕ ਆ, ਲਓ ਮਿੱਤਰੋ, ਇਹ
ਹਾਂ, ਹਲਕਾ ਮੁਲਕਾ ਮਾਨਤਾਨ ਕਰ ਦਿਆਂਗੇ ਵਿੱਚੋਂ।
ਚਲੋ ਇਹ ਫਿਕਸ ਨਹੀਂਗਾ, ਫੇਰ ਵੀ ਵਿੱਚੋਂ ਮਾਣ ਤਾਣ ਹੋਊਗਾ, ਪਰ ਆਫਰ ਤੁਹਾਨੂੰ ਇਹ ਨਾਲ ਮਿਲ ਜਾਣਾ ਵੀ ਨਾਲ ਹੂੰ ਤੇਲ ਦੀ ਟੈਂਕੀ ਵੀਰੇ ਡੀਜ਼ਲ ਦੀ ਫੁੱਲ ਭਰੀ ਮਿਲ ਜਾਣੀ ਆ।
ਹਾਂ ਹਾਂ, ਮਾਨਤਾਨ ਕਰ ਦਿਆਂਗੇ। ਹਾਂ, ਮਰਾੜ ਮਰੂੜ ਵੇਖ ਤੂੰ, ਐ ਦੂਜਾ ਇੰਡੀਕੇਟਰ ਵੀ ਨਾਲ ਦੇ ਆ ਹਜੇ। ਹਾਂ ਹਾਂਜੀ।
ਕੰਡੀਸ਼ਨ ਬਹੁਤ ਸਾਫ਼ ਪਈ ਆ ਤੇ ਤੁਹਾਡਾ ਅੱਜ ਦਾ ਵੀਰੇ ਕੁਛ ਵੀ ਨਹੀਂ ਮੁੱਲ ਲੱਗਣਾ, ਕਿਉਂਕਿ ਜੇ ਆਪਾਂ ਨਵਾਂ ਲੈਣ ਜਾਗੇ ਤਾਂ ਹੂੰ ਜੋੜੀ ਆ ਰੇਡੀਓ, ਬਾਕੀ ਨਵੇਂ ਵਰਗੇ ਹੀ ਪਏ ਆ, ਕੋਈ ਬਾਹਲਾ ਇਹ ਨਹੀਂ ਕਿ ਬਈ ਘਸਾਈ ਹੋਈ ਵੀ ਆ।
ਹਾਂ, ਚਾਲੀ ਪੰਜਾਹ ਹਜ਼ਾਰ, ਪੰਜਾਹ ਹਜ਼ਾਰ ਦੀ ਤਾਂ ਜੋੜੀ ਆ ਮਗਰਲੀ, ਪੰਜ ਛੇ ਹਜ਼ਾਰ ਪੈਂਹਠ ਸੌ ਦੀ ਇਹ ਮੂਹਰਲੀ। ਹਾਂਜੀ। ਹਾਂ
ਤੇ ਫਰੰਟ ਟਾਇਰ ਵੀ ਵੀਰੇ ਨਵੇਂ ਵਰਗੇ ਹੀ ਪਏ ਆ, ਕਿਤੋਂ ਕੋਈ ਆਏ ਨਹੀਂ ਸਕ੍ਰੈਚ ਪਏ ਆ।
ਹਾਂ, ਆ ਵੀ ਆ ਆ ਨਿਉਲਾ ਨਿਉਲਾ ਨਾਲ ਦੀਆਂ ਆ, ਕੋਈ ਖੁੱਲਿਆ ਨਹੀਂਗਾ, ਕੱਲਾ ਆ ਦੂਜਾ ਟੈਪਟ ਕਵਰ ਖੁੱਲਿਆ ਜੀ।
ਹੂੰ ਹੂੰ ਇਹ ਤਾਂ ਚਲੋ ਵੈਸੇ ਕਈ ਵਾਰ ਹੋ ਜਾਂਦਾ।
ਹਾਂ, ਵਾਟਰ ਵਾਡੀ ਵੀ ਨਾਲ ਦੀ ਆ ਜੀ।
ਠੀਕ ਆ ਬਾਈ।
ਹਾਂਜੀ
ਬਾਕੀ ਇੱਕ ਹੋਰ ਚੀਜ਼ ਆ ਵੀਰੇ, ਨਹੀਂ ਆਮ ਕਰਕੇ ਕਈ ਵੀਰ ਸ਼ੋਅ ਲਾ ਕੇ ਰੱਖ ਦਿੰਦੇ ਆ ਹਨਾ, ਟੈਂਕੀ ਤੇ ਸ਼ੋਅ ਦਾ ਰੰਗ ਵੇਖੋ, ਲਾਈ ਨਹੀਂ ਸ਼ੋਅ, ਆਈ ਚੱਲਿਆ ਵਾ।
ਹਾਂਜੀ, ਇਹ ਇੱਕੋ ਜਿਹਾ ਵਾ ਸਾਰੇ ਦਾ। ਆ ਆ ਮਗਰਾੜ ਥੋੜੀ ਲਾ ਕੇ ਰੱਖ ਦੂਗਾ ਜੀ ਕੋਈ ਹੈ, ਆ ਰਿਮ ਥੋੜੀ ਲਾ ਕੇ ਰੱਖ ਦੂਗਾ ਜੀ ਕੋਈ।
ਇਹ ਵੀ ਗੱਲ ਮਰਗਾੜ ਥੋੜੀ ਲਾ ਕੇ ਰੱਖ ਦੇ। ਹੂੰ ਜਮਾ ਸਾਫ਼ ਕੰਡੀਸ਼ਨ 'ਚ ਚੱਲਿਆ ਵਾ ਸ਼ੌਂਕ ਜੇ ਤੌਰ ਤੇ ਹਨਾ।
ਹਾਂ ਹਾਂਜੀ, ਸ਼ੌਂਕ ਜੀ ਤੌਰ ਤੇ, ਕਿਉਂਕਿ ਬਾਕੀ ਆ ਨਾ ਬਾਹਲਾ ਤਾਂ ਨਹੀਂ ਚੱਲਿਆ, ਇਹ ਪਾਵਰ ਤੋਂ ਬਿਨਾਂ ਵਾ।
ਤਿੰਨ ਲੱਖ ਪੱਚੀ। ਹੂੰ ਇਹਦੇ ਨਾਲ ਵੀ ਫਰਕ ਪੈਂਦਾ।
ਜੇ ਉਹਨਾਂ ਕੋਲੇ ਟਰੈਕਟਰ ਤਿੰਨ ਚਾਰ ਸੀਗੇ ਬੰਦਿਆਂ ਕੋਲੇ, ਦੂਜੇ ਪਾਵਰ ਸੀ, ਉਹਨੂੰ ਵੱਧ ਚਲਾਉਂਦੇ ਸੀਗੇ।
ਹੂੰ ਉਹਨੂੰ ਵੱਧ ਚਲਾਉਂਦੇ ਸੀਗੇ।
ਹਾਂਜੀ ਹਾਂਜੀ।
ਠੀਕ ਆ ਬਾਈ। ਤੇ ਜਿਹੜਾ ਦੋ ਨੰਬਰ ਨਾਗ ਆ ਗਿਆ ਵੀਰੇ ਅੱਠ ਸੌ ਪਚਵੰਜਾ ਸਵਰਾਜ, ਇਹ ਵੀ ਬਾਰਾਂ ਮਾਡਲ, ਇਹ ਵੀ ਨੌਨ ਪਾਵਰ 'ਚ ਹੀ ਆਇਆ ਹਨਾ।
ਇਹ ਬਾਰਾਂ ਮਾਡਲ ਆ ਜੀ। ਹਾਂ ਹਾਂਜੀ, ਨਾਨ ਪਾਵਰ
ਹੂੰ ਇਹ ਕਿੰਨੇ ਘੰਟੇ ਚੱਲਿਆ ਵੀਰੇ?
ਇਹ ਬਹੁਤ ਉਹਨਾਂ ਕੀ ਚੱਲਿਆ ਹੋਣਾ ਤਿੰਨ ਹਜ਼ਾਰ ਬੱਤੀ ਸੌ।
ਠੀਕ ਆ, ਟਾਇਰ ਵੀ ਹਨਾ ਨਵੇਂ ਵਰਗੇ ਹੀ ਪਏ ਆ ਗਰਮ ਵਾਲੇ।
ਹਾਂਜੀ ਹਾਂਜੀ, ਆ ਪੰਦਰਾਂ ਵਾਲੇ ਆ ਜੀ, ਆਮ ਚੌਦਾਂ ਵਾਲੇ ਆਉਂਦੇ ਆ, ਪੰਦਰਾਂ ਵਾਲੇ ਪਾਏ ਆ।
ਠੀਕ ਆ, ਇਹ ਪੰਦਰਾਂ ਦੇ ਪਏ, ਪੰਦਰਾਂ ਨੌ ਅਠਾਈ ਦੇ ਆ, ਇਹਦੇ ਨਾਲ ਚੌਦਾਂ ਦੇ ਹੁੰਦੇ ਆ ਹਨਾ ਊਂ।
ਮੂਹਰਲੇ ਮੂਹਰਲੇ ਹਾਂਜੀ, ਚੌਦਾਂ ਦੇ।
ਤੇ ਵਧੀਆ ਸ਼ੌਂਕ ਜੇ ਨਾਲ ਹੀ ਰੱਖਿਆ ਵਾ, ਕੰਡੀਸ਼ਨ ਤੁਸੀਂ ਵੇਖ ਸਕਦੇ ਹੋ, ਫੁੱਲ ਮੈਟਿੰਗ ਮੂਟਿੰਗ ਹੋਈ ਆ।
ਬਾਕੀ ਆਪਣੇ ਰਿਸ਼ਤੇਦਾਰਾਂ ਦੇ ਨਾਮ ਆਇਆ ਨਹੀਂਗਾ, ਕੋਈ ਗਾਂਹ ਤੋਂ ਪਛਾਂ ਤੋਂ ਆਇਆ ਵਾ।
ਇਹ ਕਿੰਨਵੇਂ ਨਾਮ ਆ ਜੀ?
ਇਹ ਦੂਜੇ ਨਾਮ ਆ, ਪੀਵੀ ਪੈਂਹਠ ਮੁਹਾਲੀ ਦਾ ਨੰਬਰ ਆ।
ਇਹ ਦੂਜੇ ਨਾ ਪੀਬੀ ਪੈਂਹਠ ਮੋਹਾਲੀ ਦਾ ਨੰਬਰ ਆ।
ਹਾਂਜੀ।
ਠੀਕ ਆ, ਮਗਰਲਾ ਵੀ ਟਾਪਾ ਪੂਰਾ ਵੀਰੇ ਸਾਫ਼ ਪਿਆ ਹਨਾ, ਕੋਈ ਆਏ ਤੇ ਰਿਵਰਸ ਪੀਟੀਓ ਤੇਲ ਬ੍ਰੇਕਾਂ।
ਹੂੰ ਹਾਂ, ਤੇਲ ਬ੍ਰੇਕਾਂ ਜਾਂ ਰਿਵਰਸ ਸਪੀਡ ਗੋ ਆ। ਹਾਂ, ਤੇਲ ਬ੍ਰੇਕਾਂ, ਹਾਂਜੀ, ਉਹ ਵੀ ਟਰੈਕਟਰ ਤੇਲ ਬ੍ਰੇਕਾਂ ਜਾਂ ਰਿਵਰਸ ਸਪੀਡ ਗੋ ਆ।
ਠੀਕ ਆ, ਇਹ ਠੀਕ ਆ ਬਾਈ, ਜਾਣੀ ਜਿਹੜੇ ਕੰਮ ਮਰਜ਼ੀ ਲਾ ਲੇ, ਚਾਹੇ ਤੂੜੀ ਵਾਲੀ ਮਸ਼ੀਨ ਤੇ ਲਾਈ ਰੱਖੇ ਕੋਈ।
ਹਾਂਜੀ ਹਾਂਜੀ, ਕਿਹੜੇ ਮਰਜ਼ੀ। ਹਾਂ, ਕੋਈ ਤੂੜੀ ਵਾਲੀ ਮਸ਼ੀਨ ਤੇ ਨਹੀਂ ਚੱਲਿਆ ਵਾ ਟਰੈਕਟਰ।
ਹੂੰ ਅੱਛਾ, ਇਹ ਵੀ ਓਰੀਜਨਲ ਹੀ ਆ ਰੰਗ ਪੇਂਟ ਦਾ ਹੈ।
ਹਾਂਜੀ। ਹਾਂ, ਹੈੱਡ ਹੁੱਡ ਸਾਰਾ ਕੁਝ ਵੇਖ ਲਓ ਜੀ ਕਿਵੇਂ।
ਹੂੰ ਠੀਕ ਆ।
ਹਾਂਜੀ।
ਤੇ ਇਹਦੀ ਕੀਮਤ ਬਾਈ?
ਇਹਦੀ ਕੀਮਤ ਹੈਗੀ ਆ ਤਿੰਨ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ।
ਠੀਕ ਆ, ਇਹਦੀ ਵੀ ਤੇਲ ਦੀ ਟੈਂਕੀ ਨਾਲ
ਹਾਂ, ਇਹਦੀ ਵੀ ਟੈਂਕੀ ਆਪਾਂ ਤੇਲ ਦੀ ਫੁੱਲ ਭਰਾ ਕੇ ਦੇਵਾਂਗੇ, ਆਫਰ ਅੱਜ।
ਫੁੱਲ ਭਰਾ ਕੇ ਦੇ ਦਾਂਗੇ, ਆਫਰ ਆ ਹੈ।
ਹਾਂ, ਮਾਘੀ ਤੇ ਹੀ।
ਠੀਕ ਆ ਜੀ।
ਹਾਂਜੀ,
ਲਓ ਮਿੱਤਰੋ, ਦੋਨਾਂ ਟਰੈਕਟਰਾਂ ਦੇ ਤੇਲ ਦੀ ਟੈਂਕੀ ਤੁਹਾਨੂੰ ਫੁੱਲ ਭਰੀ ਮਿਲੂਗੀ। ਤੇ ਜੇ ਜੋੜਾ ਹੀ ਲੈ ਜੇ ਬਾਈ ਇਕੱਠਾ ਹੀ ਖੁੱਲਾ ਹੀ ਮਾਨਤਾਨ।
ਜੋੜਾ ਲੈ ਜਾਵੇ ਕੋਈ ਨਹੀਂ, ਆਪਾਂ ਹਾਂ ਮਾਨ ਤਾਨ ਕਰ ਦਿਆਂਗੇ ਜੋੜੇ ਚ।
ਠੀਕ ਆ, ਜੇ ਕੋਈ ਜੋੜਾ ਲੈ ਜੂ ਤਾਂ ਬਾਈ ਕਹਿੰਦਾ ਖੁੱਲਾ ਹੀ ਮਾਨਤਾਨ ਕਰ ਦਾਂਗੇ।
ਹਾਂ
ਟਰੈਕਟਰ ਦੋਨੇ ਹੀ ਸਾਫ਼ ਆ, ਗਾਰੰਟੀ ਇਹਦੀ ਵੀ ਇੰਜਨ ਗੇਅਰ ਦੀ ਫੁੱਲ ਆ, ਵਾਹ ਕੇ
ਹਾਂ ਹਾਂ ਵਾਹ ਲਵੇ ਯਾਰ, ਦੋ ਦਿਨ ਵਾਹ ਲਵੇ, ਹੋਰ ਦੱਸ।
ਉਦੋਂ ਬਾਅਦ ਪੈਸੇ ਦੇ ਦੇਵੇ।
ਹਾਂ, ਬਾਅਦ ਚ ਦੇ ਦੇਵੇ, ਕਲਾਸ ਕਰਦਾ ਇੰਜਣ।
ਠੀਕ ਆ, ਕਲਾਸ ਕਰ ਇੰਜਨ ਕਾਮਯਾਬ ਵੀ ਜ਼ਿਆਦਾ ਇਹੀ ਰਿਹਾ ਹੈ ਨਾ ਬਾਈ।
ਹਾਂਜੀ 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 ਹਾਂਜੀ
ਹੂੰ ਬਾਕੀ ਨੰਬਰ ਸਕਰੀਨ ਤੇ ਚੱਲੂਗਾ।
ਹਾਂਜੀ।
ਧੰਨਵਾਦ।